ਇਹਨੂੰ ਪਹਿਲਾਂ ਤੁਸੀਂ ਉਤਾਰਨਾ ਕਿੱਦਾਂ ਇਹਨੂੰ?
ਉਹ ਹੁਣੇ ਉਤਰਨੇ ਸ਼ੁਰੂ ਹੋਏ ਨੇ, ਦੇਖੋ।
ਅੱਛਾ ਜੀ।
ਬਹੇੜੇ ਵੀ ਹੈਗੇ ਆ, ਔਲੇ ਵੀ ਹੈਗੇ ਆ। ਬਹੇੜੇ ਦੇ
ਦੇਖੋ ਤੁਸੀਂ ਦੋਸਤੋ, ਦੇਖੋ ਤੁਸੀਂ ਕਿੰਨੇ ਕਮਾਲ ਦੀ ਚੀਜ਼ ਹੈ ਇਹ। ਫਲ ਸਿੱਧੇ ਡਾਇਰੈਕਟ ਹੀ ਲੱਗਦੇ ਆ ਕਿ ਬੰਦੇ ਨੂੰ ਕੋਈ ਪਰੇਸ਼ਾਨੀ ਨਾ ਆਵੇ ਤੋੜਨ ਲੱਗਿਆਂ ਵੀ। ਆਹ ਦੇਖੋ ਜੀ, ਕਿੱਡੇ ਕਿੱਡੇ ਬਿੱਲ ਲੱਗੇ ਹੋਏ ਆ।
ਜੇ ਉਹ ਹਾਰਟ ਵਾਸਤੇ ਸੋਰਬਿਟੇਟ ਲੈਣੇ ਨਾ, ਉਹਦਾ ਕੰਮ ਕਰਦਾ ਹੈ।
ਤੋੜ ਲਾਂ ਜੀ ਇੱਕ?
ਤੋੜ ਲਓ, ਤੋੜ ਲਓ।
ਇਹ ਤਾਂ ਜੈਲੀ ਹੈ ਜੀ ਅੰਦਰ।
ਮੇਰੇ ਫਾਦਰ IAS ਸੀਗੇ।
ਅੱਛਾ ਜੀ।
ਹਾਂਜੀ, ਉਹ ਸਰਦਾਰ ਰਣਧੀਰ ਸਿੰਘ, ਉਹ DC ਵੀ ਰਹੇ ਲੁਧਿਆਣੇ।
ਅੱਛਾ ਜੀ।
ਹਾਂਜੀ, ਆਹ ਗੋਬਰ ਗੈਸ ਪਲਾਂਟ ਹੈ।
ਕਿਹੜਾ ਜੀ?
ਆਹ ਵਾਲਾ ਜੀ, ਆਹ ਜਿੱਥੇ ਹੈ ਨਾ ਪਾਈਪ ਖੜੀ, ਆਹ ਵਾਲਾ। ਇਹ ਬਾਬਾ ਜੀ ਦਾ ਅੰਗੀਠਾ ਸਾਹਿਬ ਹੈ।
ਠੀਕ ਹੈ ਜੀ, ਇੱਥੇ ਫਿਰ ਮਹਾਂਪੁਰਖਾਂ ਦਾ ਸੰਸਕਾਰ ਕੀਤਾ ਸੀ।
ਇੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਸੀ, ਹਾਂਜੀ।
ਠੀਕ ਹੈ ਜੀ। ਲਗਜ਼ਰੀ ਲਾਈਫ ਦਾ ਤੁਹਾਨੂੰ ਕੋਈ ਸ਼ੌਂਕ ਨਹੀਂ?
ਕੋਈ ਹੈ ਨਹੀਂ, ਟਾਈਮ ਵੀ ਨਹੀਂ ਹੈ, ਸ਼ੌਕ ਵੀ ਨਹੀਂ ਹੈ। ਪਹਿਲਾਂ ਨਿਊਜ਼ਪੇਪਰ ਲਗਾਇਆ ਸੀ, ਉਹ ਨਿਊਜ਼ਪੇਪਰ ਵੀ ਬੰਦ ਕਰਤਾ ਹੁਣ ਬਾਬਾ ਜੀ ਨੇ।
ਅੱਛਾ ਜੀ।
ਕਹਿੰਦੇ ਟਾਈਮ ਵੇਸਟ ਹੈ।
ਅੱਛਾ ਜੀ। ਹਾਂ, ਫੁੱਲ। ਅੱਛਾ, ਇਹਦੇ ਫੁੱਲ ਮੈਂ ਦੇਖ ਰਿਹਾ ਸੀ, ਮੈਂ ਕਿਹਾ ਨੀਚੇ ਫੁੱਲ ਗਿਰੇ ਹੋਏ ਆ।
ਆਹ ਫੁੱਲ। ਇਹ ਫੁੱਲ।
ਅੱਛਾ, ਇਹਦੇ ਫੁੱਲ ਹੈ। ਅੱਛਾ ਜੀ, ਇਹ ਤਾਂ ਬੜੇ ਪਿਆਰੇ ਫੁੱਲ ਹੈ ਜੀ।
ਹਾਂਜੀ, ਪਰ ਕੰਮ ਦੇ ਨਹੀਂ ਨਾ।
ਹਾਂ, ਠੀਕ ਹੈ, ਠੀਕ ਹੈ। ਫਲ ਫਲ ਫੀਕੇ, ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ।
ਕੰਮ ਨਾ ਆਵੇ।
ਅੱਛਾ ਜੀ।
ਮਿੱਠਤ ਨੀਵੀਂ ਨਾਨਕਾ
ਗੁਣ ਚੰਗਿਆਈਆਂ ਤੱਤ। ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਵਿਖਾਣੀ ਹੈ। ਮੈਂ ਇਸ ਵਕਤ ਪਹੁੰਚਿਆ ਹੋਇਆ ਡੇਰਾਬੱਸੀ ਦੇ ਵਿੱਚ ਗੁਰਦੁਆਰਾ ਬੁੰਗਾ ਨਿਹਾਲਗੜ੍ਹ। ਮੇਰੇ ਸੱਜੇ ਪਾਸੇ ਤੁਸੀਂ ਵੇਖ ਰਹੇ ਹੋ ਬੁੰਗਾ ਨਿਹਾਲਗੜ੍ਹ ਸਾਹਿਬ ਮੌਜੂਦ ਹਾਂ ਮੈਂ ਤੇ ਬਹੁਤ ਹੀ ਵਧੀਆ ਚੀਜ਼ ਵਿਖਾਣੀ ਹੈ। ਜਿਵੇਂ ਤੁਸੀਂ ਇੱਥੇ ਵੇਖ ਵੀ ਰਹੇ ਹੋ, ਮੇਰੇ ਦੋਨੋਂ ਆਲੇ ਦੁਆਲੇ ਪੇੜ ਹੀ ਪੇੜ ਲੱਗੇ ਹੋਏ ਹੈ, ਲੇਕਿਨ ਇਹਨਾਂ ਵਿੱਚ ਕੀ ਖਾਸ ਗੱਲਬਾਤ ਹੈ ਤੁਸੀਂ ਜਾਣੋਗੇ, ਤੁਹਾਨੂੰ ਵੀ ਬੜਾ ਵਧੀਆ ਲੱਗੂਗਾ। ਮੈਂ ਇਸ ਵਕਤ ਡੇਰਾਬੱਸੀ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਨਾਲ ਇਸ ਵਕਤ ਮਾਤਾ ਜੀ, ਮਾਤਾ ਮਲਕੀਤ ਕੌਰ ਜੀ ਤੇ ਬਾਬਾ ਕਿਰਪਾਲ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਮੈਂ ਮਾਤਾ ਜੀ ਨੂੰ ਬੇਨਤੀ ਕਰਾਂਗਾ, ਸਾਡੇ ਕੋਲ ਥੋੜਾ ਜਿਹਾ ਸਮਾਂ ਘੱਟ ਹੈ, ਮਾਤਾ ਜੀ ਨੇ ਫਿਰ ਪਾਠ ਤੇ ਵੀ ਜਾਣਾ ਹੈ। ਮਾਤਾ ਜੀ ਪਲੀਜ਼ ਤੁਸੀਂ ਸਾਡੇ ਨਾਲ ਆਓ ਤੇ ਸਾਨੂੰ ਇਹ ਜਿਹੜੇ ਤੁਸੀਂ ਇੱਥੇ ਰੁੱਖ ਲਾਏ ਹੋਏ ਹੈ ਔਸ਼ਧੀ ਗੁਣਾਂ ਵਾਲੇ, ਸਾਨੂੰ ਕਿਰਪਾ ਕਰਕੇ ਥੋੜਾ ਜਿਹਾ ਇੱਕ ਇੱਕ ਕਰਕੇ ਤੁਸੀਂ ਦੱਸੋ, ਅਸੀਂ ਕਿੱਥੋਂ ਸਟਾਰਟ ਕਰੀਏ?
ਜੀ, ਉਹ ਸਾਹਮਣੇ ਫਿਗ ਹੈ ਜੀ, ਸਾਹਮਣੇ ਅੰਜੀਰ।
ਠੀਕ, ਅੰਜੀਰ, ਠੀਕ ਹੈ।
ਹਾਂਜੀ।
ਤੁਸੀਂ ਅੰਜੀਰ ਸੁਣਿਆ ਹੋਣਾ ਦੋਸਤੋ ਕਿ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ, ਲੇਕਿਨ ਬਹੁਤ ਲੋਕਾਂ ਨੂੰ ਇਹ ਪਤਾ ਨਹੀਂ ਹੈ ਪੰਜਾਬ ਦੇ ਵਿੱਚ ਹੀ ਹੁੰਦੀ ਹੈ ਤੇ ਵੈਸੇ ਤਾਂ ਇਹ ਪਹਾੜਾਂ ਦੇ ਵਿੱਚ ਹੁੰਦੀ ਹੈ ਇਹ, ਲੇਕਿਨ ਇੱਥੇ ਤੁਸੀਂ ਵੇਖ ਰਹੇ ਹੋ। ਇਹ ਮੈਮ, ਇਹ ਮੈਂ ਦੇਖ ਰਿਹਾ ਇੱਥੇ ਜ਼ਮੀਨ ਤੇ ਹੀ ਹੋ ਜਾਂਦੀ ਹੈ ਜੀ ਇਹ?
ਹਾਂਜੀ, ਇਸ ਤਰ੍ਹਾਂ ਹੀ ਹੋ ਜਾਂਦੀ ਹੈ ਜੀ।
ਆ ਜਾਓ ਤੁਸੀਂ ਕੋਲ ਆ ਜਾਓ ਥੋੜਾ ਜਿਹਾ।
ਹਾਂਜੀ।
ਅੱਛਾ ਜੀ, ਤੇ ਇਹਨਾਂ ਨੂੰ ਇਸ ਪੇੜ ਨੂੰ ਕਿੰਨਾ ਟਾਈਮ ਹੋ ਗਿਆ ਜੀ ਲਾਏ ਨੂੰ?
ਹੋਏ 5-6 ਸਾਲ ਹੋ ਗਏ ਜੀ।
5-6 ਸਾਲ। ਤੇ ਫਲ ਜਿਹੜਾ ਇਹਦਾ ਆਇਆ ਜੀ, ਇਹ ਕਦੋਂ ਆਉਣਾ ਸਟਾਰਟ ਹੋਇਆ?
ਇਹ ਤਾਂ 2 ਸਾਲ ਹੋ ਗਏ ਜਾਂਦੇ ਨਾ।
ਅੱਛਾ ਜੀ।
ਹਾਂ, ਪਹਿਲਾਂ ਥੋੜਾ ਥੋੜਾ ਲੱਗਦਾ ਸੀ, ਇਸ ਵਾਰੀ ਜ਼ਿਆਦਾ ਲੱਗਿਆ।
ਇਹਦਾ ਦੇਖ ਕੇ ਲੱਗਦਾ ਵੀ ਜਿੱਦਾਂ ਪਰਮਾਤਮਾ ਨੇ ਗੁੱਛਾ ਹੀ ਹੈ, ਭੰਡਾਰੇ ਹੀ ਭਰੇ ਪਏ ਆ।
ਹਾਂਜੀ, ਹਾਂਜੀ। ਹਾਂਜੀ।
ਅੱਛਾ ਜੀ, ਇਹਨਾਂ ਨੂੰ ਟਾਈਮ ਕਿੰਨਾ ਲੱਗਦਾ ਜੀ?
ਇਹਨੂੰ ਤਾਂ ਹਲੇ।